ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਦੇ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਪਿੰਡ ਕਸੋਵਾਲ ਵਿਖੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਬਦਮਾਸ਼ਾਂ ਨਾਲ ਮੁਕਾਬਲਾ ਹੋਇਆ। ਇਸ ਮੁਕਾਬਲੇ ਦੇ ਵਿੱਚ ਤਾਂ ਅਸੀਂ ਦੋ ਵਿਅਕਤੀ ਜ਼ਖਮੀ ਹੋਏ ਨੇ। ਜਾਣਕਾਰੀ ਦਿੰਦੇ ਐਸਐਸਪੀ ਦਿਹਾਤੀ ਦਾ ਕਹਿਣਾ ਹੈ ਕਿ ਗੈਂਗਸਟਰ ਜੀਵਨ ਖੋਜੀ ਦੇ ਦੋ ਸਾਥੀ ਰਮਦਾਸ ਇਲਾਕੇ ਦੇ ਵਿੱਚ ਘੁੰਮ ਰਹੇ ਸਨ ਤੇ ਜਿੱਥੇ ਕਿ ਪੁਲਿਸ ਨੂੰ ਇਹਨਾਂ ਦੀ ਜਾਣਕਾਰੀ ਮਿਲੀ ਤੇ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਨੇ ਜਦੋਂ ਇਹਨਾਂ ਨੂੰ ਰੋਕਣ ਲਈ ਕਿਹਾ ਤਾਂ ਉੱਥੋਂ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ ਇਹਨਾਂ ਵੱਲੋਂ ਪਹਿਲਾਂ ਪੁਲਿਸ ਦੇ ਉੱਪਰ ਛੇ ਰੌਂਦ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਪੁਲਿਸ ਨੇ ਵੀ ਇਹਨਾਂ ਉੱਪਰ ਜਵਾਬੀ ਕਾਰਵਾਈ ਦੇ ਵਿੱਚ ਚਾਰ ਗੋਲੀਆਂ ਚਲਾਈਆਂ ਤੇ ਦੋਨਾਂ ਬਦਮਾਸ਼ਾਂ ਦੀ ਲੱਤ ਦੇ ਗੋਲੀ ਜਾ ਵੱਜੀ ਹੈ। ਪੁਲਿਸ ਨੇ ਦੋਨਾਂ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਦੇ ਵਿੱਚ ਭੇਜਿਆ ਹੈ ਤੇ ਇਸ ਦੌਰਾਨ ਪੁਲਿਸ ਦੀ ਗੱਡੀ ਦੇ ਉੱਪਰ ਵੀ ਗੋਲੀਆਂ ਦੇ ਨਿਸ਼ਾਨ ਦੇਖਣ ਨੂੰ ਮਿਲੇ ਨੇ ਤੇ ਕਾਬੂ ਕੀਤੇ ਗਏ ਦੋਨਾਂ ਬਦਮਾਸ਼ਾਂ ਤੋਂ ਫਿਲਹਾਲ ਪੁਲਿਸ ਪੁੱਛਗਿੱਛ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਬਦਮਾਸ਼ ਵਿਦੇਸ਼ ਬੈਠੇ ਗੈਂਗਸਟਰ ਜੀਵਨ ਜੋਸ਼ੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ।
ਜ਼ਖਮੀ ਹੋਇਆ ਜੀ।
ਦੇਖੋ ਜੀ, ਮਾਣਯੋਗ ਸੀ ਐਮ ਸਾਹਿਬ ਤੇ ਮਾਣਯੋਗ ਡੀ ਜੀ ਪੀ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਨੂੰ ਕੁਛ ਵੀ ਕੋਈ ਮਾੜੇ ਅਨਸਰ ਕਰਨ ਦੀ ਜਿਹੜੀ ਮਾੜੀ ਨੀਅਤ ਨਾਲ ਕੁਛ ਵੀ ਕਰਨ ਦੀ ਕੋਸ਼ਿਸ਼ ਕਰਨਗੇ, ਕੋਈ ਟੈਰਰਿਜ਼ਮ ਫੈਲਾਉਣ ਦੀ ਕੋਸ਼ਿਸ਼ ਕਰਨਗੇ, ਕੋਈ ਵੀ ਇੱਦਾਂ ਦੀ ਗਤੀਵਿਧੀਆਂ ਕਰਨਗੇ, ਅਸੀਂ ਉਹਨਾਂ ਨੂੰ ਸਖਤ ਸਖਤੀ ਨਾਲ ਕਾਰਵਾਈ ਕਰਾਂਗੇ ਉਹਨਾਂ ਦੇ।
ਤੁਹਾਡੀਆਂ ਕਰਨ ਡਿਆ ਵਾਂ, ਮੇਰੀ ਲੱਗਣੀ ਨਹੀਂ I D ਤੁਹਾਡੇ ਕੋਲ ਆ। ਹੁਣ ਦੱਸ ਕੀ ਯਾਰ।
ਇਸੇ ਲੜੀ ਤਹਿਤ ਸਾਡੀ ਸਾਡੀ ਪੁਲਿਸ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ, ਫੋਰਨ ਬੇਸਡ ਟੈਰਰਿਸਟ ਐਲੀਮੈਂਟ ਹੈਗਾ, ਉਹਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ ਇਹ ਚਾਰ ਪੰਜ ਜਣਿਆਂ ਦਾ ਗਿਰੋਹ ਬਣਿਆ ਹੋਇਆ, ਜਿਹੜੇ ਕਿ ਇਹ ਇਹਨਾਂ ਕੋਲ ਐਕਸਪਲੋਸਿਵ ਵੀ ਹੈਗੇ ਨੇ, ਇਹਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਅਤੇ ਜਿਹੜੇ ਮਾੜੇ ਕੰਮ ਕਰਨ ਦੀ ਫਿਰਾਕ 'ਚ ਨੇ ਅਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ। ਉਸੇ ਲੜੀ ਤਹਿਤ ਫਿਰ ਅਸੀਂ ਇੱਕ ਐਫ ਆਈ ਆਰ ਨੰਬਰ ਅਠਵੰਜਾ ਸਾਡਾ ਤਿੰਨ ਚਾਰ ਪੰਜ ਐਕਸਪਲੋਸਿਵ ਐਕਟ ਅਤੇ ਯੂ ਏ ਪੀ ਏ ਦੇ ਅੰਡਰ ਅਸੀਂ ਪੀ ਐਸ ਰਮਦਾਸ ਕੱਲ੍ਹ ਰਾਤੀ ਰਜਿਸਟਰ ਕੀਤੀ ਅਤੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇੰਟੀਮੇਟ ਕੀਤਾ ਇਹਦੇ ਬਾਰੇ, ਅਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਦੋ ਦੋਸ਼ੀ ਨੇ ਇਹ ਐਕਟੀਵਾ 'ਤੇ ਚੱਲਦੇ ਜਾ ਰਹੇ ਨੇ, ਸਾਡੀਆਂ ਟੀਮਸ ਬੜੀਆਂ ਹੀ ਮਾਈਨਿਊਟਲੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀਗੀਆਂ ਅਤੇ ਇੱਥੇ ਮੈਨੂੰ ਦੱਸਿਆ ਗਿਆ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਧੂਸੀ 'ਤੇ ਜਦੋਂ ਜਾ ਰਹੇ ਸੀਗੇ, ਸਾਡੀ ਟੀਮਾਂ 'ਤੇ ਇਹ ਦੋ ਜਿਹੜੇ ਦੋਸ਼ੀ ਨੇ, ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਵਪ੍ਰੀਤ ਸਿੰਘ ਉਰਫ ਲਵ ਅਤੇ ਵਿਸ਼ ਵਿਸ਼ਾਲ ਮਸੀਹ ਉਰਫ ਮੰਗਲ।
ਹਾਂਜੀ ਦੀਪਕ।
ਇਹ ਦੋਵੇਂ ਜਾਫਰਕੋਟ ਥਾਣਾ ਅਜਨਾਲਾ ਦੇ ਵਾਸੀ ਨੇ ਜੀ। ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਅਤੇ ਇਹਨਾਂ ਨੇ ਸਾਡੀ ਟੀਮ 'ਤੇ ਛੇ ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ। ਇੱਕ ਜ਼ਿਗਾਨਾ ਨਾਈਨ ਐਮ ਐਮ ਪਿਸਟਲ ਹੈ, ਇੱਕ ਗਲੋਕ ਨਾਈਨ ਐਮ ਐਮ ਪਿਸਟਲ ਹੈ। ਇਹ ਕਾਫੀ ਸਫਿਸਟੀਕੇਟਿਡ ਵੈਪਨਸ ਨੇ। ਇਹਨਾਂ ਤੋਂ ਇਹਨਾਂ ਨੇ ਛੇ ਸਾਡੇ ਮੁਲਾਜ਼ਮਾਂ 'ਤੇ ਫਾਇਰ ਕੀਤੇ, ਜਿਹੜੇ 'ਚੋਂ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ 'ਤੇ ਵੀ ਲੱਗਿਆ। ਬਹੁਤ ਹੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਅਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੇ ਦੋਵਾਂ ਦੇ ਇੱਕ ਦੇ ਦੋਨ ਦੋਨਾਂ ਦੀਆਂ ਲੱਤਾਂ 'ਚ ਇਹਨਾਂ ਦੇ ਇੰਜਰੀ ਆਈ ਹੈ, ਦੋਵਾਂ ਦੇ ਗਨ ਸ਼ਾਟ ਇੰਜਰੀ ਹੈਗੀ ਹੈ।
ਪਤਾ ਲੱਗਾ ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਹੁਣ ਤੱਕ, ਕੋਈ ਜਾਂਚ ਦੌਰਾਨ ਕੋਈ ਪਤਾ ਲੱਗਾ ਹੋਵੇ?
ਇਹ ਇਹ ਜੀ ਜਿਹੜੀਆਂ ਸਾਨੂੰ ਸਾਡੇ ਮੁਤਾਬਿਕ ਇਨਫੋਰਮੇਸ਼ਨ ਸੀਗੀਆਂ, ਇਹਨਾਂ ਕੋਲ ਕਾਫੀ ਮਾਰੂ ਹਥਿਆਰ ਸੀਗੇ, ਇਹਨਾਂ ਕੋਲ ਐਕਸਪਲੋਸਿਵ ਵੀ ਸੀਗੇ ਅਤੇ ਬਾਕੀ ਹੁਣ ਜਿਵੇਂ ਇਹਨਾਂ ਨੂੰ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਇਹਨਾਂ ਨੂੰ ਇੱਕ ਵਾਰੀ ਹੋਸਪਿਟਲਾਈਜ਼ ਕੀਤਾ ਅਤੇ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ, ਹਥਿਆਰ ਹੈਗੇ ਹੈ, ਇਹਨਾਂ ਦੇ ਸਾਥੀ ਕੌਣ ਨੇ। ਇਹ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਬਾਰਡਰ ਏਰੀਆ 'ਚ ਘੁੰਮ ਰਹੇ, ਲੱਗਦਾ ਕੋਈ ਕੰਸਾਈਨਮੈਂਟ ਲੈਣ ਆ ਸਕ ਆਏ ਹੋਣਗੇ, ਕਿਉਂਕਿ ਡਰੋਨ ਦੀ ਮੂਵਮੈਂਟ ਹੁੰਦੀ।
ਜੀ ਬਿਲਕੁਲ ਜੀ, ਬਿਲਕੁਲ ਜੀ, ਜਿਹੜੀਆਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਵੀ ਸਾਨੂੰ ਏਜੰਸੀਜ਼ ਨਾਲ ਵੀ ਅਸੀਂ ਤਾਲਮੇਲ ਕਰਕੇ ਰੱਖਦੇ ਹਾਂ, ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਇਹ ਕਾਫੀ ਮਾੜੀਆਂ ਗਤੀਵਿਧੀਆਂ 'ਚ ਇਨਵੋਲਵ ਸੀਗੇ ਅਤੇ ਇਹਨਾਂ ਨੇ ਇਸੇ ਇਲਾਕੇ 'ਚ ਜਿਹੜੀ ਐਕਸਟੋਰਸ਼ਨ ਕਾਲਸ ਜਿਹੜੇ ਆ, ਜੀਵਨ ਫੌਜੀ ਕਹਿੰਦਾ ਆਪਣੇ ਆਪ ਨੂੰ ਕਹਿੰਦਾ ਹੈਗਾ, ਉਹ ਟੈਰਰਿਸਟ ਐਲੀਮੈਂਟ ਹੈਗਾ ਅਤੇ ਇਹ ਬੇਸਿਕਲੀ ਜਿਹੜੇ ਹੈਗੇ ਉਹਦੇ ਕਹਿਣ 'ਤੇ ਇਹਨਾਂ ਨੇ ਇਲਾਕੇ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਨੀ ਸੀ, ਬਟ ਸਾਡੀ ਬਹੁਤ ਹੀ ਬਹਾਦਰੀ ਨਾਲ ਸਾਡੀ ਟੀਮ ਨੇ, ਸਾਡੇ ਡੀ ਐਸ ਪੀ ਸਾਹਿਬ ਨੇ ਆਪ ਅੱਗੇ ਹੋ ਕੇ ਇਹਨਾਂ ਨੂੰ ਨਾਲ ਇਹਨਾਂ ਨੂੰ ਕਾਬੂ ਕੀਤਾ।
ਦੁਪਹਿਰ ਦਾ ਟਾਈਮ ਤੁਹਾਨੂੰ ਲੱਗਦਾ ਜਿਹੜੇ ਪਿਸਟਲ ਆਏ ਆ ਵੀ ਉਧਰੋਂ ਆ ਸਕਦੇ ਆਏ ਹੋਣਗੇ ਬਾਰਡਰ ਪਰ।
ਸਰ, ਬਾਰਡਰ
ਜਿਹੜਾ ਪਿਛਲੇ ਦਿਨ ਐਕਸਪਲੋਸਿਵ ਮਿਲਿਆ, ਉਹਦੇ ਨਾਲ ਵੀ ਕੋਈ ਸੰਬੰਧ ਹੈਗਾ ਇਹਨਾਂ ਦਾ, ਜਿਹੜਾ ਚੱਕ ਬੱਲਾ ਤੋਂ ਮਿਲਿਆ?
ਜੀ ਸਾਨੂੰ ਕਾਫੀ ਹਿੰਟ ਹੈਗੇ ਨੇ, ਸਾਨੂੰ ਉਮੀਦ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਤਹਿ ਤੱਕ ਅਸੀਂ ਜਾ ਕੇ ਅਤੇ ਪੁੱਛਗਿੱਛ ਜਦੋਂ ਇਹਨਾਂ ਤੋਂ ਕਰਾਂਗੇ, ਇਹਨਾਂ ਦੇ ਸਾਥੀਆਂ ਤੋਂ ਵੀ ਪੁੱਛਗਿੱਛ ਕਰਾਂਗੇ, ਸਾਨੂੰ ਉਮੀਦ ਹੈ ਕਿ ਕਾਫੀ ਵੱਡੀਆਂ ਇਹਨਾਂ ਤੋਂ ਰਿਕਵਰੀਜ਼ ਹੋਣਗੀਆਂ।
ਸਰ, ਜਿਹੜੇ ਪਿਸਤੌਲ ਮਿਲੇ ਆ, ਲੱਗਦਾ ਵੀ ਬਾਰਡਰ ਪਾਰ ਤੋਂ ਆਏ ਹੋ ਸਕਦੇ।
ਇਹਨਾਂ ਦਾ ਕੋਈ ਬੈਕ ਰਿਕਾਰਡ ਵੀ ਹੈਗਾ ਇਹਨਾਂ ਦਾ ਕੋਈ?
ਬਿਲਕੁਲ ਜੀ, ਜਿਹੜੇ ਅਸੀਂ ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਅਸੀਂ ਜਿਹੜੀ ਰਿਕਵਰੀਜ਼ ਕਰ ਰਹੇ ਹਾਂ, ਜਿੰਨੀਆਂ ਵੀ ਸਾਡੇ ਕੋਲ ਪਿਸਟਲਸ ਆ ਰਹੀਆਂ ਨੇ, ਜਿਹੜੀਆਂ ਸਫਿਸਟੀਕੇਟਿਡ ਵੈਪਨਸ ਆ ਰਹੇ ਨੇ, ਇਹ ਜਿਹੜੀਆਂ ਸਾਰੀਆਂ ਪਿਸਟਲਸ ਨੇ ਉਹ ਉਸੇ ਤਰੀਕੇ ਦੀਆਂ ਪਿਸਟਲਸ ਨੇ, ਜ਼ਿਗਾਨਾ ਪਿਸਟਲ ਅਤੇ ਨਾਈਨ ਐਮ ਐਮ ਗਲੋਕ ਪਿਸਟਲ ਜਿਹੜੀ ਹੈਗੀ।
ਭਾਜੀ ਉੱਪਰ ਕਰੇ ਲੋਗੋ ਮੜ ਜੇ।
ਠੀਕ।